ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਅੱਜ ਆਪਾਂ ਹੋ ਗਿਆ ਥੋੜਾ ਜਿਹਾ ਲੇਟ, ਥੋੜਾ ਜਿਹਾ ਨਹੀਂ, ਬਹੁਤ ਸਾਰਾ ਲੇਟ ਹੋ ਗਏ। ਟਾਈਮ ਪੌਣੇ ਗਿਆਰਾਂ ਦਾ ਹੋ ਗਿਆ। ਅੱਜ ਮੇਰਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ ਉੱਠਣ ਨੂੰ ਤੇ ਨਾ ਨੀਚੇ ਜਾਣ ਨੂੰ, ਕਿਉਂਕਿ ਮਹਿਕ ਨੂੰ ਵੀ ਅੱਜ ਛੁੱਟੀ ਹੋ ਗਈ। ਥੋੜੀ ਫਿਊਲ ਦੀ ਪ੍ਰੋਬਲਮ ਆ ਰਹੀ ਸੀ ਵੈਨਾਂ ਨੂੰ, ਤਾਂ ਕਰਕੇ। ਸੋ ਚਲੋ, ਫਿਲਹਾਲ ਮੈਂ ਹੋ ਗਈ ਹਾਂ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਮੈਂ ਆਪਣਾ ਬ੍ਰੇਕਫਾਸਟ ਵੀ ਨੀਚੇ ਜਾ ਕੇ ਕਰਾਂਗੀ। ਔਰ ਉਧਰ ਚੋਰ ਪੈ ਗਏ, ਆਪਣੀਆਂ ਚਾਕਲੇਟਾਂ ਸਾਰੀਆਂ ਖਾ ਲੀਆਂ, ਹੁਣ ਮੇਰੇ ਵਾਲੀਆਂ ਨੂੰ ਵਾਢਾ ਲਾ ਲਿਆ ਹਨਾ।
ਕਿਹੜੀਆਂ ਚਾਕਲੇਟਾਂ?
ਸਾਰਾ ਹੁਣ ਮੇਰਾ ਸਮਾਨ ਰਹਿ ਗਿਆ ਇੱਥੇ, ਤੁਸੀਂ ਉਹਨੂੰ ਵੀ ਖਾਣ ਲੱਗ ਗਏ।
ਆ ਮੇਰਾ ਹਜੇ ਪੈਕੇਟ ਪਿਆ ਵਾ ਟੋਫੀਆਂ ਦਾ ਰੈੱਡ।
ਫਿਰ ਬਾਬਾ ਤੂੰ ਇਹਨੂੰ ਇੱਕ ਪਾਸੇ ਰੱਖ ਲੈ, ਤੂੰ ਇਹਦੇ ਚੱਕਰ 'ਚ ਮੇਰਾ ਵੀ ਸਾਰਾ ਮੁਕਾ ਜਾਣਾ।
ਰੱਖ ਲੈ ਇੱਕ ਸਾਈਡ।
ਚੱਲ ਰੱਖ ਉੱਥੇ, ਕਰ ਬੰਦ ਇਹਨੂੰ। ਲੋ ਜੀ, ਇਸ ਤੋਂ ਪਹਿਲਾਂ ਆਪਾਂ ਹੋਰ ਲੇਟ ਹੋ ਜਾਈਏ ਤੇ ਆਪਾਂ ਚੱਲੀਏ ਨੀਚੇ। ਨੀਚੇ ਜਾ ਕੇ ਦੇਖੀਏ ਕੰਮ ਕਾਰ ਜੇ ਕਰੀਏ। ਔਰ ਮੈਂ ਬ੍ਰੇਕਫਾਸਟ ਵੀ ਕਰਨਾ ਨੀਚੇ ਆ ਕੇ। ਕੱਲ ਮੈਂ ਥੋੜੀ ਜਿਹੀ ਸ਼ਾਪਿੰਗ ਵੀ ਕੀਤੀ ਸੀਗੀ, ਮੈਂ ਬਲੇਜ਼ਰ ਲਏ ਆ ਤੇ ਅੱਜ ਮੈਂ ਤੁਹਾਨੂੰ ਉਹ ਵੀ ਦਿਖਾਵਾਂਗੀ, ਕਿਉਂਕਿ ਮੈਂ ਕੱਲ ਸ਼ਰਨ ਕੇ ਘਰ ਹੀ ਆਪਾਂ ਸਮਾਨ ਲਿਆ ਸੀ ਤੇ ਉੱਥੇ ਹੀ ਪਿਆ ਹਜੇ। ਅੱਜ ਮੈਂ ਲੈ ਕੇ ਆਉਂਗੀ ਜਾ ਕੇ, ਕਿਉਂਕਿ ਕੱਲ ਫਿਰ ਅਸੀਂ ਪੈਟਰੋਲ ਪੰਪ ਤੇ ਲੰਘਣਾ ਸੀ, ਅਸੀਂ ਉੱਥੇ ਰੱਖ ਗਈਆਂ ਸੀ ਸਮਾਨ। ਬਟ ਅੱਜ ਦੇਖਦੇ ਹਾਂ, ਟਾਈਮ ਲੱਗਿਆ ਤਾਂ ਲੈ ਕੇ ਆਊਂ। ਮੈਂ ਬਲੇਜ਼ਰ ਲਿਆ, ਮਹਿਕ ਨੂੰ ਲਿਆ ਇੱਕ, ਤੇ ਇੱਕ ਦੋ ਮੈਂ ਆਪ ਨੂੰ ਲਏ ਨੇ, ਦਿਖਾਵਾਂਗੀ ਤੁਹਾਨੂੰ। ਲਓ ਵੀ ਸਮਾਨ ਆਪਾਂ ਚੱਕ ਲਿਆ। ਇੱਕ ਹੈਗਾ ਇਹਦੇ ਵਿੱਚ ਬਲੈਂਕਟ ਤੇ ਬਾਕੀ ਇਹਦੇ ਵਿੱਚ ਹੈਗੇ ਨੇ ਕੱਪੜੇ। ਆਹ ਤਾਂ ਸ਼ਾਲ ਮੇਰੇ ਲਿਆ ਹੋਇਆ ਸੀ, ਇਹ ਵੀ ਮੈਂ ਵਿੱਚੇ ਰੱਖਤਾ। ਤੇ ਚਲੋ ਹੁਣ ਖੋਲਦੇ ਆ ਕੀ ਕੀ ਹੈ ਇਹਦੇ ਵਿੱਚ। ਤਿੰਨ ਵੱਜ ਗਏ, ਚਾਹ ਆਪਾਂ ਪੀ ਲਈ ਆ। ਅੱਜ ਸਵੇਰ ਦੀ ਮੈਂ ਚਾਹ ਦੇ ਉੱਪਰ ਹੀ ਆ। ਪਹਿਲਾਂ ਮੈਂ ਚਾਹ ਪੀ ਕੇ ਗਈ, ਫਿਰ ਸ਼ਰਨ ਕੋ ਪੀਤੀ, ਫਿਰ ਆ ਕੇ ਆਉਂਦੀ ਨੂੰ ਫੇਰ ਕੱਪ ਫੜਾਤਾ, ਫੇਰ ਪੀਤੀ। ਹੁਣ ਮੈਨੂੰ ਪਹਿਲਾਂ ਮੈਂ ਡੇਢ ਵਜੇ ਪੀਤੀ ਸੀ, ਹੁਣ ਤਿੰਨ ਵਜੇ ਪੀਤੀ ਆ। ਡੇਢ ਡੇਢ ਘੰਟੇ ਨਾਲ ਅੱਜ ਚਾਹ ਦੀ ਡੋਜ਼ ਚੱਲ ਰਹੀ ਆ। ਜਸਵਿੰਦਰ ਦਾ ਅੱਜ ਔਖਾ ਹੋਇਆ ਪਿਆ ਕਿਉਂਕਿ ਟੂਟੀ ਬੰਦ ਕਰਤੀ। ਨਾ ਟੂਟੀ ਤਾਂ ਚੱਲਦੀ ਆ, ਪਾਣੀ ਜਾਣਾ ਜਿਹੜਾ ਡਰੇਨ ਹੋਣਾ ਉਹ ਬੰਦ ਕਰਤਾ। ਚੱਲ ਕੋਈ ਨਹੀਂ, ਇਹ ਵੀ ਟਾਈਮ ਲੰਘ ਜੂ। ਆ ਜਾ ਫਿਰ ਬਾਹਰੇ ਬੈਠੀਏ, ਧੁੱਪ ਮਸਾਂ ਆਈ ਆ। ਅੱਜ ਤੂੰ ਅੰਦਰ ਵੜੀ ਜਾਨੀ ਆ ਹੈ, ਮਸਾਂ ਧੁੱਪ ਆਈ ਆ। ਮੈਂ ਚੱਲੀ, ਤੂੰ ਆ ਜੀ। ਬਾਹਰ ਜਿੱਥੇ ਆਪਾਂ ਬਹਿਨੇ ਹੁੰਨੇ ਉੱਥੇ ਅੱਜ ਉਹ ਸਕੂਟਰ ਸਾਈਕਲ ਸਟੈਂਡ ਬਣਾਇਆ ਪਿਆ। ਸਕੂਟਰ, ਮੋਟਰਸਾਈਕਲ, ਸਕੂਟਰੀਆਂ ਸਟੈਂਡ ਹੀ ਬਣਿਆ ਪਿਆ ਅੱਜ ਤਾਂ, ਕਿਉਂਕਿ ਆਪਣੇ ਉੱਧਰ ਰਸਤਾ ਬਣ ਰਿਹਾ ਨਾਲ ਵਾਲਾ।
ਇਹ ਵਾਲਾ ਰਸਤਾ ਬਣ ਰਿਹਾ। ਇੱਥੇ ਆਪਾਂ ਨੀਚੇ ਕਾਫੀ ਡੂੰਘੇ ਸੀਵਰੇਜ ਪਾਈਪ ਪਾਏ ਨੇ। ਹੁਣ ਇੱਥੇ ਇੰਟਰਲੌਕ ਟਾਈਲ ਲਾ ਕੇ ਪ੍ਰੋਪਰ ਰਸਤਾ ਬਣਾ ਦੇਣਾ ਆਪਾਂ। ਇਹ ਮੀਂਹ ਦੇ ਪਾਣੀ ਲਈ ਰੱਖਿਆ ਆਪਾਂ, ਕਿਉਂਕਿ ਪਿੱਛੇ ਸ਼ੈੱਡ ਪੈਣਾ ਇੱਕ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਆ ਗਏ ਉੱਪਰ। ਹੁਣ ਆਪਾਂ ਫਰੈਸ਼ ਅਪ ਹੋ ਕੇ ਬੈਠੀਏ ਤੇ ਮੈਂ ਦੇਖਾਂਗੀ ਮੂਵੀ, ਬਟ ਇੰਦਰਜੀਤ ਨੇ ਜਾਣਾ ਖੇਡਣ ਚਿੜੀ ਬੱਲਾ ਚਿੜੀ ਬੱਲਾ ਚਿੜੀ ਬੱਲਾ ਖੇਡਣ, ਬੈਡਮਿੰਟਨ ਖੇਡਣ ਜਾਣਾ ਉਹਨਾਂ ਨੇ ਉੱਧਰ ਤਾਇਆ ਜੀ ਕੇ ਘਰ। ਉੱਥੇ ਖੇਡਦੇ ਨੇ ਸਾਰੇ ਜਾਣੇ, ਬਟ ਠੰਡ ਆ, ਨਹੀਂ ਤਾਂ ਆਪਾਂ ਵੀ ਚੱਲਦੇ। ਠੰਡ ਆ, ਇਸ ਲਈ ਮੈਂ ਤਾਂ ਮਸਾਂ ਆ ਕੇ ਹੁਣ ਉੱਪਰ ਬਸ ਆਪਾਂ ਆਰਾਮ ਨਾਲ ਬੈਠ ਕੇ ਡਿਨਰ ਕਰਕੇ ਮੂਵੀ ਇੰਜੋਏ ਕਰਾਂਗੇ ਆਪਣੀ। ਸੋ ਚਲੋ ਫਟਾਫਟ ਫਰੈਸ਼ ਅਪ ਹੋਈਏ ਤੇ ਫਿਰ ਕਰੀਏ ਡਿਨਰ। ਵੀ ਡਿਨਰ ਆਪਾਂ ਕਰ ਲਿਆ। ਕਿਉਂ, ਤੂੰ ਨਹੀਂ ਸ਼ਰਾਰਤਾਂ ਕਰਦਾ ਘਰੇ?
ਅਰੇ, ਇਹ ਤਾਂ ਵਿੱਚ ਯਾਰ ਚਲਾ ਬੜੀ।
ਕੱਲ ਆਪਾਂ ਥੋੜਾ ਜਿਹਾ ਕੰਮ ਆ, ਤਾਂ ਕਰਕੇ ਆਪਾਂ ਮਹਿਕ ਦੀ ਛੁੱਟੀ ਕਰਵਾ ਲਈ।
ਤੂੰ ਜੋ ਕਹਿਣ ਲੱਗੇ ਸੀ, ਹੁਣ ਤਾਂ ਛੁੱਟੀ ਆਈ ਨੇ।
ਜੋਬਨ ਤਾਂ ਖਰੂਦੀ ਨੂੰ ਹੈਗੀ ਉਹ ਆ, ਪਰ ਜੋਬਨ ਕਹਿੰਦਾ ਮਹਿਕ ਨੂੰ ਛੁੱਟੀ ਕਿਉਂ ਕਰਾਈ ਆ, ਕਹਿੰਦਾ ਘਰੇ ਤਾਂ ਇਹਨੇ ਸ਼ਰਾਰਤਾਂ ਹੀ ਕਰਨੀਆਂ ਨੇ। ਬਾਪੂ ਕਹਿੰਦਾ ਜਿਵੇਂ ਆਪ ਜਮੇ ਨਹੀਂ ਕਰਦਾ ਹੁੰਦਾ। ਚਲੋ, ਨਜ਼ਰ ਲੱਗ ਗਈ।
ਮੰਮਾ।
ਅਸੀਂ ਦੇਖ ਰਹੇ ਸੀ ਮੂਵੀ, ਲਾਈਟ ਚਲੀ ਗਈ। ਅੱਜ ਵਾਈਫਾਈ ਨੂੰ ਪਤਾ ਨਹੀਂ ਕੀ ਹੋਇਆ, ਲਾਈਟ ਜਾਣ ਦੇ ਨਾਲ ਖੜ ਗਿਆ ਉਹ। ਤੇ ਕਿਉਂਕਿ ਰਾਤ ਨਾ ਆਪਣੇ ਬਿਜਲੀ ਦੀ ਥੋੜੀ ਪ੍ਰੋਬਲਮ ਆਈ ਸੀ, ਨੀਚੇ ਵਾਲੇ ਇਨਵੇਟਰ ਪਤਾ ਨਹੀਂ ਕੀ ਹੋ ਗਿਆ ਸੀ, ਇਨਵੇਟਰ ਵਾਲੀਆਂ ਚੀਜ਼ਾਂ ਬੰਦ ਹੋ ਗਈਆਂ ਸੀ। ਹੁਣ ਉੱਪਰ ਇਨਵੇਟਰ ਤੇ ਵਾਈਫਾਈ ਆ ਤੇ ਅੱਜ ਵਾਈਫਾਈ ਖੜ ਗਿਆ ਉੱਪਰ ਵਾਲਾ। ਹੁਣ ਲਾਈਟ ਆਊ ਤਾਂ ਮੂਵੀ ਦੇਖੋ।
ਹੁਣ ਸਾਹ ਕਿੱਥੇ ਚੜੀ ਜਾਂਦਾ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਥੋੜਾ ਲੇਟ ਹੋ ਗਏ, ਥੋੜਾ ਨਹੀਂ ਕਾਫੀ ਜ਼ਿਆਦਾ ਲੇਟ ਹੋ ਗਏ ਬਲੌਗ ਦੀ ਸ਼ੁਰੂਆਤ ਕਰਨ ਦੇ ਲਈ, ਤੇ ਕੱਲ ਆਪਾਂ ਐਂਡ ਵੀ ਨਹੀਂ ਕਰ ਪਾਏ ਹੈਗੇ ਬਲੌਗ ਦਾ। ਚਲੋ ਕੋਈ ਨਹੀਂ, ਆਪਾਂ ਇੱਥੋਂ ਹੀ ਕੰਟੀਨਿਊ ਕਰਦੇ ਹਾਂ ਆਪਣਾ ਬਲੌਗ। ਤੇ ਆਪਾਂ ਆ ਗਏ ਨੀਚੇ, ਤੇ ਨੀਚੇ ਆ ਕੇ ਮੈਂ ਥੋੜਾ ਦਫ਼ਤਰ ਦਾ ਕੰਮ ਕੀਤਾ। ਬੱਚੇ ਦੇਖ ਰਹੇ ਨੇ ਟੀਵੀ। ਅੱਜ ਮਹਿਕ ਦੀ ਆਪਾਂ ਨੂੰ ਛੁੱਟੀ ਕਰਵਾਉਣੀ ਪਈ ਕਿਸੇ ਰੀਜ਼ਨ ਕਰਕੇ। ਸੋ ਚਲੋ ਜੀ, ਹੁਣ ਆਪਾਂ ਆਪਣਾ ਕੰਮ ਫਿਨਿਸ਼ ਕਰੀਏ। ਤੇ ਇੰਦਰਜੀਤ ਕਰਵਾ ਰਹੇ ਨੇ ਗੱਡੀਆਂ ਲੋਡ ਬਾਰੇ, ਬਟ ਬਾਹਰ ਠੰਡ ਬਹੁਤ ਜ਼ਿਆਦਾ ਹੋ ਰਹੀ ਆ। ਸੋ ਚਲੋ ਆਪਾਂ ਵੀ ਆਪਣਾ ਕੰਮ ਕਰਕੇ ਫਿਰ ਦੇਖਦੇ ਆ। ਕੱਲ ਜੋ ਬੁਕਿੰਗ ਮੈਂ ਕੀਤੀ ਸੀ ਫਿਰ ਉਹ ਲੋਡਿੰਗ ਕਰਵਾਵਾਂਗੇ ਆਪਾਂ, ਕਿਉਂਕਿ ਅੱਜ ਕਾਫੀ ਸਾਰਾ ਕੰਮ ਆ ਆਪਾਂ ਨੂੰ, ਤੇ ਰੱਬ ਕਰੇ ਕਿ ਅੱਜ ਧੁੱਪ ਨਿਕਲ ਜਾਵੇ ਥੋੜੇ ਟਾਈਮ ਲਈ। ਲਓ ਵੀ ਆਪਾਂ ਅੱਗ ਬਾਲੀ ਆ, ਦੇਸੀ ਜਿਹਾ ਕੰਮ ਕਰਕੇ ਹੁਣ ਦੇਖਦੇ ਆ।
ਹੁਣ ਨਾ ਬੁੱਝ ਗਈ ਆਪਣੀ ਧੂਣੀ।
ਟੋਕਰੀ ਪਰੇ ਰੱਖ ਲਈ, ਟੋਕਰੀ ਨੂੰ ਸੇਕ ਲਵਾ ਦੇ।
ਮੈਂ ਕਿਹਾ ਹੁਣ ਨਾ ਆਪਣੀ ਧੂਣੀ ਬੁੱਝ ਗਈ।
ਬਾਲਣ ਦੀ ਢੋਆ ਢੋਆਈ। ਉਹ ਦੇਖ ਕਿੰਨੀ ਉੱਪਰ ਤਿੱਖੀ ਚੁੰਝ ਜੀ ਕੱਢੀ ਫਿਰਦੀ ਆ, ਕਿਸੇ ਦੀ ਅੱਖ ਤਾਂ ਨਹੀਂ ਕੱਢੇ। ਆ ਜਾ, ਇਹਦੇ ਉੱਪਰ ਰੱਖ ਲਾ।
ਉਧਰ ਕੀ ਆ ਗਿਆ?
ਇੱਧਰ ਤਾਨੇ ਵਾਲੇ ਘਰ ਨੂੰ ਚੱਲੀ ਆ। ਦੇਖੀ।
ਪੈਕ ਹੋ ਗਈ ਚਾਰ ਵਜੇ।
ਨਹੀਂ ਜੋਤੀ ਨਾ, ਮੈਂ ਕਿਹਾ ਵੀ ਲੱਡੂ ਲਾ ਦੇ ਹਨਾ, ਉਹ ਦੂਜੀ ਟੋਪੀ ਦਾ ਲਾ ਕੇ ਆਪ ਰਾਮ ਨਾਲ ਨਾ ਉਹ ਜਿਹੜਾ ਚੁੰਨੀ ਵਾਲੀ ਲੱਡੂ ਜਿਹਾ, ਜੋ ਹੱਸਣ ਲੱਗੇ ਰਾਤ ਦਾ, ਕਹਿੰਦੇ ਆ ਗਈ।
ਹਾਂ, ਚੁੰਨੀ ਵਾਲਾ ਲਾ ਲਿਆ ਹੈ।
ਹਾਂ, ਉਹ ਬਚਾ ਜਿਹਾ ਲੱਗ ਗਿਆ।
ਉਹੀ ਲਾਏ ਜੇ ਕੰਨਾਂ ਚੋਂ ਮੈਲ ਜੀ ਕੱਢਣ ਵਾਲੇ ਹੁੰਦੇ ਨੇ।
ਹੋਰ ਕੀ, ਟੋਪੀ ਇੰਨੀ ਸੋਹਣੀ ਕੀ ਖਰਾਬ ਕਰ ਲਈ, ਹੁਣ ਜਾ ਕੇ ਵੱਡੀ ਸਾਰਾ ਲਾਉਂਗੀ।
ਕੀ ਕੀ ਹੋ ਗਿਆ ਅੱਜ? ਕੀ ਹੋ ਗਿਆ ਹੁਣ? ਬੋਲ ਬੋਲ ਹੁਣ।
ਕਹਿੰਦਾ ਸੀਗਾ, ਕਹਿੰਦਾ ਦੋ ਵਾਰੀ ਮੂੰਹ ਤੇ ਮਾਰਿਆ। ਉਹ ਦੇ ਨਹੀਂ ਗੱਡੀ ਜੀ ਯਾਰ, ਹੁਣ ਦੱਸ ਲੈ।
ਹੋਰ ਕੀ, ਮਿਸਤਰੀ ਦਾ ਕੰਮ, ਮਿਸਤਰੀ ਦਾ ਕੰਮ।
ਕਹਿੰਦਾ ਪੈਸੇ ਮੰਗਦਾ, ਪੈਸੇ ਚਾਹੀਦੇ ਆ ਕਹਿੰਦਾ।
ਬੰਦਾ ਪਲੰਬਰ ਆ ਪਰ ਕੰਮ ਮਿਸਤਰੀ ਦਾ ਕਰ ਰਿਹਾ। ਟਾਈਮ ਛੇ ਵੱਜ ਗਏ ਤੇ ਠੰਡ ਬਹੁਤ ਜ਼ਿਆਦਾ ਹੋ ਗਈ। ਸਵੇਰੇ ਆਪਾਂ ਮਾਡਰਨ ਦੇ ਤਰੀਕੇ ਨਾਲ ਆਈਦਾ, ਬਟ ਇਸ ਟਾਈਮ ਠੰਡ, ਹੋ ਹੋ ਹੋ, ਹਵਾ ਕਿੰਨੀ ਚੱਲਦੀ ਆ ਬਾਹਰ, ਸਿਰ ਤੇ ਸ਼ਾਲ ਦਵਾਈ ਦਿੰਦੀ ਆ। ਦੇਖੀਏ ਬਾਹਰ ਸਾਰੇ ਕੀ ਕਰਦੇ ਨੇ। ਦੇਖ ਕੇ ਆਈ ਆ ਤੁਹਾਨੂੰ? ਬੈੱਡ ਅੰਦਰ ਲੱਗਣ ਲੱਗੇ ਨੇ, ਡਿਸਪਲੇ ਹੋਣ ਲੱਗੇ ਨੇ ਇਹ ਵਾਲੇ ਸਾਰੇ। ਇੱਧਰ ਵੀ ਕੰਮ ਚੱਲ ਰਿਹਾ ਅੱਜ ਆਪਣੇ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਆ ਗਏ ਆ ਉੱਪਰ। ਠੰਡ ਬਹੁਤ ਜ਼ਿਆਦਾ ਹੋ ਰਹੀ ਆ।
ਕੀ ਦੇਣੀ ਆ? ਇਹ ਵਾਲੀ ਮੰਮਾ
ਨਹੀਂ ਨਹੀਂ, ਵੱਡੀ ਵਾਲੀ।
ਬੜੀ।
ਹਾਂ, ਤੇ ਹਾਂ, ਇੰਦਰਜੀਤ ਵੀ ਬਸ ਅੱਧੇ ਘੰਟੇ ਤੱਕ ਉੱਪਰ ਆਉਣਗੇ। ਮੈਂ ਆਪਣਾ ਛੋਟਾ ਜਿਹਾ ਹੀਟਰ ਲਾ ਕੇ ਬਹਿ ਗਈ ਆ, ਛੋਟਾ ਜਿਹਾ ਇਹ, ਤੇ ਇਹ ਮੈਂ ਆਨਲਾਈਨ ਆਰਡਰ ਕੀਤਾ ਸੀਗਾ। ਵੈਸੇ ਇਹਦੀ ਜ਼ਿਆਦਾ ਹੀਟ ਨਹੀਂ ਹੈਗੀ ਇੰਨੀ ਤੇ ਨਾ ਹੀ ਇਹ ਜ਼ਿਆਦਾ ਬਿਜਲੀ ਲੈਂਦਾ ਆ। ਇਹ ਬਸ ਛੋਟਾ ਜਿਹਾ ਪਲੱਗ ਦੇ ਵਿੱਚ ਲੱਗਦਾ ਆ। ਮਤਲਬ ਉਹ ਆ ਕਿ ਕੋਲ ਬੈਠੇ ਬੰਦੇ ਨੂੰ ਤਾਂ ਥੋੜਾ ਜਿਹਾ ਗਰਮ ਗਰਮ ਹਵਾ ਜੀ ਦੇਈ ਜਾਂਦਾ। ਸੋ ਚਲੋ ਜੀ, ਹੁਣ ਆਪਾਂ ਹੋਈਏ ਫਰੈਸ਼ ਅਪ, ਜਦ ਤੱਕ ਇੰਦਰਜੀਤ ਉੱਪਰ ਆ ਜਾਂਦੇ ਆ ਤੇ ਫੇਰ ਉਹਨਾਂ ਨੇ ਖੇਡਣ ਚਲੇ ਜਾਣਾ, ਕਿਉਂਕਿ ਮਾਰਨਿੰਗ ਵੀ ਹੁਣ ਇਹਨਾਂ ਨੇ ਸਟਾਰਟ ਕਰ ਲਿਆ। ਮਾਰਨਿੰਗ ਸਾਢੇ ਛੇ ਜਾਂਦੇ ਆ, ਅੱਜ ਗਏ ਸੀ, ਮਤਲਬ ਅੱਜ ਤੋਂ ਹੀ ਸਟਾਰਟ ਕੀਤਾ ਮੇਬੀ, ਹਾਂ ਮੇ ਅੱਜ ਤੋਂ ਹੀ ਸਟਾਰਟ ਕੀਤਾ ਤੇ ਮਾਰਨਿੰਗ ਵੀ ਜਾਂਦੇ ਆ, ਹੁਣ ਵੀ ਜਾਣਾ। ਸੋ ਚਲੋ ਆਪਾਂ ਹੁਣ ਆਪਾਂ ਡਿਨਰ ਦੀ ਤਿਆਰੀ ਕਰੀਏ, ਕਿਉਂਕਿ ਡਿਨਰ ਕਰਕੇ ਜਾਣਗੇ। ਤੇ ਟਾਈਮ ਹੋ ਗਿਆ ਸਵਾ ਨੌ ਦਾ ਤੇ ਇੰਦਰਜੀਤ ਵੀ ਵਾਪਸ ਆ ਗਏ ਨੇ ਖੇਡ ਖੂਡ ਕੇ। ਬੱਚਿਆਂ ਦੀ ਮਸਤੀ ਹਜੇ ਚੱਲਦੀ ਆ, ਇਹਨਾਂ ਨੂੰ ਨੀਂਦ ਨਹੀਂ ਆਉਂਦੀ ਨਾ, ਸਾਰਾ ਦਿਨ ਤਾਂ ਪੜ੍ਹੇ ਨਹੀਂ ਹੈਗੇ।
ਅਸੀਂ ਪੜ੍ਹ ਰਹੇ ਹਾਂ ਥਰਡ ਕਲਾਸ ਦਾ ਕੰਮ। ਸੀਨੀਅਰ ਸੀਨੀਅਰ ਕੇਜੀ ਵਾਲਾ ਥਰਡ ਕਲਾਸ ਦਾ ਕੰਮ ਕਰ ਰਹੇ ਆ।
ਬਸ ਹੋ ਗਿਆ, ਹਜੇ ਤਾਂ ਇਹਨੇ ਪਹਿਲੀ ਪੌੜੀ ਚੜਨਾ। ਨੋ ਜੋਬਨ ਨੋ, ਚਲੋ ਪਵੋ।
ਕਿਉਂਕਿ ਚਲੋ ਆਪਦੇ ਰੂਮ ਦੇ ਵਿੱਚ ਗੋ।
ਪਾਪਾ ਨੂੰ
ਨੋ, ਜਾਓ।
ਸਮਾਉਣ ਲਈ ਭੇਜ ਦੇ।
ਸੋ ਚਲੋ ਜੀ, ਮੈਨੂੰ ਤਾਂ ਬਹੁਤ ਨੀਂਦ ਆ ਰਹੀ ਹੈ ਤੇ ਇਹਨਾਂ ਦਾ ਪਤਾ ਨਹੀਂ ਇਹਨਾਂ ਨੇ ਕਦੋਂ ਸੌਣਾ, ਕਿਉਂਕਿ ਮੈਨੂੰ ਦੋ ਦਿਨ ਹੋ ਗਏ ਮੈਂ ਮੂਵੀ ਦੇ ਚੱਕਰ ਦੇ ਵਿੱਚ ਕਾਫੀ ਲੇਟ ਹੋ ਜਾਂਦੀ ਹਾਂ। ਉਸ ਤੋਂ ਬਾਅਦ ਮੂਵੀ ਦੇਖਣ ਤੋਂ ਬਾਅਦ ਫਿਰ ਘੰਟਾ ਫੋਨ ਤੇ ਵੀ ਲੱਗ ਜਾਂਦਾ।
Read the letter. ਇਹਦੇ ਵਿੱਚੋਂ ਇਹ ਸੈਂਟੈਂਸ ਮੈਂ ਬੋਲੂੰਗੀ, ਉਹ ਸਹੀ ਆ ਕਿ ਨਹੀਂ।
ਪਰਸੋਂ ਤਾਂ ਮੈਨੂੰ ਇੱਕੀ ਵੱਜ ਗਿਆ ਸੀਗਾ ਪੈਂਦੀ ਨੂੰ, ਤੇ ਰਾਤ ਵੀ ਮੇਰੇ ਖਿਆਲ ਦੇ ਵਿੱਚ ਬਾਰਾਂ ਤਾਂ ਵੱਜ ਹੀ ਗਏ ਸੀਗੇ।
Police office is near the Yes.
ਔਰ ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ending.
Police office is the
ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।
ਕਿਹੜਾ ਸਹੀ ਆ? ਪਹਿਲਾ ਵਾਲਾ ਕਿ
Thank you, good night.